ਕਿੱਥੇ ਰਹਿ ਗਿਆ? ਹਲੇ ਤੱਕ ਆਈ ਨਹੀਂ। ਇੰਨਾ ਟਾਈਮ ਕੌਣ ਲਾਉਂਦਾ ਹੁੰਦਾ? ਸਮਝ ਨਹੀਂ ਆਉਂਦੀ।
ਉਹ ਇੱਧਰ ਨੂੰ ਕਿਵੇਂ ਝਾਕੀ ਜਾਂਦੇ ਆ ਭਤੀਜ? ਲੱਗਦਾ ਕਿਸੇ ਖਾਸ ਬੰਦੇ ਨੇ ਆਉਣਾ।
ਹਾਂ ਹਾਂ ਤਾਇਆ, ਖਾਸ ਨਹੀਂ ਆਉਣਾ।
ਕੌਣ ਆ ਰਿਹਾ?
ਅੱਜ ਸਾਡੇ ਘਰੇ ਆ ਰਹੇ ਹੈ ਜਾਂ ਤਾਂ ਕੋਈ ਮਹਾਪੁਰਸ਼ ਜਾਂ ਕੋਈ ਪਖੰਡੀ।
ਮੈਂ ਸਮਝਿਆ ਨਹੀਂ।
ਅਸਲ 'ਚ ਤਾਇਆ ਅਸੀਂ ਕਰ ਰਹੇ ਹਾਂ prank.
Prank ਉਹ ਕੀ ਹੁੰਦਾ ਓਏ?
Prank ਨਹੀਂ ਪਤਾ ਤੈਨੂੰ?
ਨਾ।
ਉਹ ਮਖੌਲ।
ਓਏ ਮਹਾਪੁਰਸ਼ਾਂ ਨਾਲ ਮਖੌਲ ਨਹੀਂ ਕਰੀਦਾ ਹੁੰਦਾ, ਇਹ ਬੜੇ ਕਰਮੀ ਵਾਲੇ ਹੁੰਦੇ ਆ।
ਉਹ ਤਾਇਆ, ਜੇ ਮਹਾਪੁਰਸ਼ ਹੋਏ ਤਾਂ ਫਿਰ ਸਾਡੇ ਨਾਲ prank ਹੋਣਾ। ਜੇ ਹੋਇਆ ਕੋਈ ਪਖੰਡੀ, ਫਿਰ ਉਹਨੂੰ ਭਜਾਵਾਂਗੇ ਡੰਡੋ ਡੰਡੀ।
ਉਹ ਗੱਲ ਤਾਂ ਤੇਰੀ ਸਹੀ ਆ ਭਤੀਜ।
ਹਾਂ।
ਮੈਨੂੰ ਵੀ ਰਲਾਓ ਫਿਰ ਨਾਲ।
ਲੈ ਤੂੰ ਵੀ ਰਲ ਗਿਆ ਨਾਲ।
ਤੇ ਆਪਾਂ ਆਹ ਕਰਾਂਗੇ ਕਿਵੇਂ prank?
ਆਪਾਂ ਪਤਾ ਕੀ ਕਰਨਾ?
ਹਾਂ।
ਮੇਰਾ ਇਹ ਸੋਚਿਆ ਹੈ ਵੀ ਇਸ ਪਰਿਵਾਰ ਦੇ ਵਿੱਚੋਂ ਜਾਣੀ ਕਿ ਵੀ ਮੇਰੇ ਘਰ ਵਾਲੀ ਕਾਲ ਚਲਾਣਾ ਕਰ ਗਈ।
ਅਕਾਲ ਚਲਾਣਾ? ਨਾ ਨਾ ਨਾ, ਇਹ ਤੁਸੀਂ ਦੱਸਿਆ ਨਹੀਂ ਪਹਿਲਾਂ, ਮੈਂ ਨਹੀਂ ਮਰਦੀ ਮੁਰਦੀ।
ਉਹ ਤੂੰ ਕਿਹੜਾ ਸੱਚੀ ਮਰਨ ਲੱਗੀ ਆ ਕਮਲੀਏ? ਤੂੰ ਤਾਂ ਸਿਰਫ ਐਕਟ ਕਰਨਾ ਮਰਨ ਦਾ, ਵੀ ਇੱਕ ਰੂਹ ਨਹੀਂ ਆ ਜਾਂਦੀ ਹੁੰਦੀ ਵੀ ਮਰੀ ਹੋਈ ਆਤਮਾ ਘਰੇ ਆ ਕੇ ਤੰਗ ਕਰਨ ਲੱਗ ਜਾਂਦੀ ਹੈ। ਬਸ ਤੂੰ ਤੰਗ ਕਰਨਾ ਉਹਨੂੰ ਆਤਮਾ ਬਣ ਕੇ।
ਅੱਛਾ
ਤੂੰ ਨਿਆਰੇ ਤਾਂ ਦੇਖੀ ਕਿੰਨੇ ਆਉਂਦੇ, ਇੰਜੋਏ ਕਰੇਂਗੀ। ਹਾਂ ਹਾਂ, ਠੀਕ ਹੈ।
ਚਲ ਫਿਰ ਠੀਕ ਹੈ।
ਤੇ ਵੀ ਇਹ ਅਕਾਲ ਚਲਾਣਾ ਕਰ ਗਈ ਵੀ ਸਾਨੂੰ ਕਰਦੀ ਹੈ ਤੰਗ ਬਾਬਾ ਜੀ। ਜੇ ਤਾਂ ਹੋਇਆ ਕਰਨੀ ਵਾਲਾ ਉਹਨੇ ਕਹਿ ਦੇਣਾ ਭਾਈ ਕਿਉਂ ਮਖੌਲ ਕਰ ਰਹੇ ਹੋ ਸੰਤਾਂ ਨਾਲ।
ਸਹੀ ਗੱਲ ਆ।
ਜੇ ਹੋਇਆ ਪਖੰਡੀ, ਉਹਨੇ ਕਰਨਾ ਲਾਲਚ, ਪੈਸੇ ਮੰਗਣੇ ਆ, ਤੇ ਉਦੋਂ ਬਾਅਦ ਫਿਰ ਇਹਨੇ ਕਰਨਾ ਉਹਨੂੰ ਤੰਗ।
ਠੀਕ ਆ।
ਲੈ ਹੋ ਆ ਗਿਆ, ਜਾ ਭੱਜ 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 ਭੱਜ, ਹੋ ਆ ਗਿਆ ਮੋਟਰਸਾਈਕਲ ਆ ਗਏ।
ਸਤਿ ਸ੍ਰੀ ਅਕਾਲ ਬਾਬਾ ਜੀ।
ਪੈਰੀ ਪੈਨੇ ਬਾਬਾ ਜੀ, ਪੈਰੀ ਪੈਨੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਬਾ ਜੀ, ਸਤਿ ਸ੍ਰੀ ਅਕਾਲ। ਧੰਨ ਭਾਗ ਸਾਡੇ, ਤੁਸੀਂ ਘਰ ਆਏ ਸਾਡੇ, ਸਾਨੂੰ ਤਾਂ ਬਾਹਲੀ ਖੁਸ਼ੀ ਹੈ ਜੀ ਬਾਬਾ ਜੀ।
ਹੂੰ ਹੂੰ ਮਾਰੋ ਦੋਸਤ। ਹੂੰ ਜਾ ਭਾਈ ਪਾਣੀ ਲੈ ਕੇ ਆ।
ਹਾਂਜੀ, ਪਾਣੀ ਲੈ ਕੇ, ਪਾਣੀ ਲੈ ਕੇ।
ਪਾਣੀ ਲੈ ਕੇ ਆਓ ਭਾਈ, ਪਾਣੀ।
ਹਾਂਜੀ ਬਾਬਾ ਜੀ।
ਹੂੰ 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 ਹੱਕ ਬਣਾ ਗੰਦਰ ਬਣਾ ਬੰਨਾ ਪਾਉਣ ਹਰ ਸੱਤ ਪਾਂਦਾ ਬਾਲਣ ਬੰਨਾ ਉੱਤੋਂ ਪੈਰੋਂ ਗੁਜਰ ਕੋਲਾ ਲੱਗਾ ਅੰਮ੍ਰਿਤ ਭਰਿਆ ਪਰਮਾ ਜੀ ਦੇ ਮੂਰੇ ਤੇਰਾ ਕੋਈ ਸੰਜੀ ਨਾ ਆਵੇ, ਜਲਦੀ ਅਗਨੀ ਭਸਮ ਹੋ ਜਾਵੇ। ਆਓ ਭਾਈ ਤੁਸੀਂ ਆਓ। ਹੂੰ ਹੂੰ ਕੀ ਦੁੱਖ ਹੈ ਭਾਈ ਤੈਨੂੰ?
ਕੀ ਦੱਸਾਂ ਬਾਬਾ ਜੀ, ਮੇਰੀ ਤਾਂ ਦਰਾਣੀ ਨੇ ਬੱਸ ਕਰਾਈ ਪਈ ਆ। ਜੱਦੀ ਅਕਾਲ ਚਲਾਣਾ ਕੀਤੀ ਆ, ਸਾਡੇ ਤਾਂ ਨਾਸੀ ਧੂੰਆਂ ਲਿਆਂਦਾ ਪਿਆ।
ਆ ਲਓ ਬਾਬਾ ਜੀ।
ਤੇਰੇ ਨਾਲ ਗੱਲ ਕਰਦਾ, ਤੇਰੇ ਨਾਲ। ਦੱਸ ਕਿਉਂ ਤੰਗ ਕੀਤਾ? ਹੂੰ, ਹੁਣ ਦੱਸੋ ਬੱਚਾ, ਕੀ ਤਕਲੀਫ ਹੈ?
ਤਕਲੀਫ ਤਾਂ ਬਾਬਾ ਜੀ ਤੁਸੀਂ ਦੱਸੋਗੇ, ਜਾਣੀ ਜਾਣ ਤਾਂ ਤੁਸੀਂ ਹੋ।
ਬਾਬੇ ਤਾਂ ਜਾਣੀ ਜਾਣ ਨੇ, ਤੁਸੀਂ ਦੱਸੋ ਕੀ ਤਕਲੀਫ ਹੈ? ਬਾਬਿਆਂ ਨੂੰ ਤਾਂ ਪਤਾ ਸਾਰਾ ਕੁਝ।
ਜੇ ਪਤਾ ਫਿਰ ਦੱਸੋ ਬਾਬਾ ਜੀ।
ਹੂੰ, ਪਰਖਣਾ ਚਾਹਣਾ ਹੈ,
ਨਹੀਂ, ਅਸੀਂ ਕੌਣ ਆ ਪਰਖਣ ਵਾਲੇ ਬਾਬਾ ਜੀ, ਜਾਣੀ ਜਾਣ ਤੁਸੀਂ ਹੋ।
ਜਾਣਨਾ ਚਾਹਣਾ ਹੈ ਤੂੰ। ਹੂੰ ਹੂੰ ਤੇਰੀ ਘਰ ਦਾ ਪੜਾਕਾ ਪਿਆ ਹੋਇਆ।
ਹਾਂ ਬਾਬਾ ਜੀ, ਤੁਸੀਂ ਤਾਂ ਕਰਨੀ ਜਾਣੇ ਹੋ ਬਾਬਾ ਜੀ, ਮੈਂ ਤਾਂ ਤੁਹਾਡੇ ਤੇ ਸ਼ੱਕ ਕਰੀ।
ਹੂੰ ਹੂੰ
ਬਾਬਾ ਜੀ ਮੈਂ ਬਹੁਤ ਜ਼ਿਆਦਾ ਤਕਲੀਫ 'ਚ ਆ ਬਾਬਾ ਜੀ।
ਤੈਨੂੰ ਨਾਲ ਲੈ ਕੇ ਜਾਊ, ਤੈਨੂੰ ਨਾਲ ਲੈ ਕੇ ਜਾਊ।
ਹੈਂ? ਬਚਾਓ ਬਾਬਾ ਜੀ, ਬਚਾਓ। ਮੈਂ ਪਿਛਲੇ ਪੰਦਰਾਂ ਦਿਨਾਂ ਤੋਂ ਆ ਮੇਰੀਆਂ ਅੱਖਾਂ ਦੇਖ ਲਓ, ਇੱਕ ਮਿੰਟ ਵੀ ਨਹੀਂ ਸੌਂ ਕੇ ਦੇਖਿਆ। ਜਦੋਂ ਮਾੜਾ ਜਿਹਾ ਸੌਣ ਲੱਗਦਾ ਚੁੰਡੀ ਵੱਢ ਲੈਂਦੀ ਆ ਬਾਬਾ ਜੀ ਮੇਰੇ। ਮੇਰੇ ਭਰਾ ਨੂੰ ਪੁੱਛ ਲਓ।
ਬਿਲਕੁਲ, ਬਹੁਤ ਦੁਸ਼ਟ ਆਤਮਾ, ਬਹੁਤ ਦੁਸ਼ਟ ਆਤਮਾ।
ਮੇਰਾ ਵੀ ਗੱਲ ਬਾਬਾ ਜੀ। ਬਹੁਤ ਕਲੈਣੀ ਸੀ ਬਾਬਾ, ਬਹੁਤ ਕਲੈਣੀ ਸੀ।
ਨਾਲ ਨਾਲ ਲੈ ਕੇ ਜਾਊ ਤੈਨੂੰ ਭਗਤਾਂ, ਨਾਲ ਲੈ ਕੇ ਜਾਊ।
ਹੈਂ?
ਉਹਦਾ ਇੱਕੋ ਇੱਕ ਹੱਲ, ਉਹਨੂੰ ਬਸ ਚ ਕਰਨਾ ਪੈਣਾ, ਉਹਨੂੰ ਬਸ ਚ ਕਰਨਾ ਪੈਣਾ।
ਕੀ ਹਾਲ ਆ ਬਾਬਾ ਜੀ? ਫਿਰ ਕਰੋ ਬਾਬਾ ਜੀ ਉਹਨੂੰ ਬਸ ਚ।
ਹੂੰ, ਓਮ ਸਵਾਹਾ। ਹੁਣ ਵੀ ਇੱਥੇ ਆ ਉਹ, ਹੁਣ ਵੀ ਇੱਥੇ ਆ, ਇੱਥੇ ਆ।
ਹੈਂ? ਕਿੱਥੇ ਆ ਬਾਬਾ ਜੀ? ਹੈਂ?
ਹਾਂ, ਪਰ ਹੁਣ ਇੱਥੇ ਨਹੀਂ, ਇੱਥੇ ਆ।
ਕਿੱਥੇ ਹੈ? ਕਿੱਥੇ ਆ?
ਗੱਲ ਕਰ, ਗੱਲ ਕਰ ਭਗਤਾ,
ਹਾਂ ਬਾਬਾ, ਕਿੱਥੇ ਆ ਬਾਬਾ ਜੀ? ਇਹ ਤਾਂ ਗੜਬੀ ਆ ਪਾਣੀ ਵਾਲੀ।
ਗੱਲ ਕਰ ਭਗਤਾ, ਗੱਲ ਕਰ।
ਹੈਲੋ, ਕਿੱਥੇ ਹੈ? ਕਿੱਥੇ ਹੈ ਕੋਮਲ, ਕਿੱਥੇ ਹੈ ਤੂੰ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹੂੰ, ਅੱਗ ਬੰਨਾ ਗੰਤਰ ਬੰਨਾ ਬੰਨਾ ਪਾਉਣ ਹਰਾ ਸਤ ਪਾਂਦਾ ਬਾਲਣ ਬੰਨਾ ਉੱਤੋਂ ਪੈਰੋਂ ਗੱਜੇ ਕੂੜਾ ਲੁੱਟਾ ਅੰਮ੍ਰਿਤ ਭਰਿਆ ਬਰਮਾ ਜੀ ਦੇ ਬੂਰੇ ਕਰਿਆ ਕ੍ਰਿਸ਼ਨ ਜੀ ਨਹਾਵੇ ਜਲਦੀ ਅਗਨੀ ਭਸਮ ਹੋ ਜਾਵੇ। ਭਗਤਾ ਇਹ ਪੈਸੇ ਮੰਗਦੀ ਆ
ਆਹ ਕਿੱਥੇ? ਕਿੰਨੇ ਪੈਸੇ ਚਾਹੀਦੇ? ਕਿੰਨੇ ਪੈਸੇ?
ਭਗਤਾ, ਪੁੱਛਣਾ ਪੈਣਾ ਭਗਤਾ, ਇਹਨੂੰ ਢਿੱਡ 'ਚ ਕੈਦ ਕਰਨਾ ਪੈਣਾ ਭਗਤਾ, ਇੱਥੇ ਕੈਦ ਕਰਨਾ ਪੈਣਾ ਇੱਥੇ।
ਹਾਂਜੀ ਹਾਂਜੀ, ਕਰੋ ਬਾਬਾ ਜੀ, ਆਪਦੇ ਢਿੱਡ ਚ ਕਰਿਓ ਤੁਸੀਂ।
ਹੂੰ ਹੂੰ ਕਿੱਥੇ ਆ ਤੂੰ? ਨਹੀਂ, ਕਿੱਥੇ ਆ ਤੂੰ? ਸਾਹਮਣੇ ਆ, ਸਾਹਮਣੇ ਆ, ਸਾਹਮਣੇ ਆ, ਸਾਹਮਣੇ ਆ। ਆ ਖੜੀ ਆ, ਆ ਖੜੀ ਆ ਭਗਤਾ, ਆ ਖੜੀ ਆ, ਆ ਖੜੀ ਆ।
ਬਾਬਾ ਜੀ ਕਿੱਥੇ ਖੜੀ ਹੈ? ਹੈਂ? ਆ ਖੜੀ ਹੈ? ਕਿੱਥੇ ਖੜੀ?
ਹੂੰ, ਉਹ ਭਗਤਾ ਤੈਨੂੰ ਦਸਣੀ, ਕਿਤੇ ਪੈਰ ਨਾ ਖੜਾ ਲਈ ਭਗਤਾ, ਤੈਨੂੰ ਨੀ ਦਿਸਣੀ ਉਹ, ਇਹ ਸਿਰਫ ਬਾਬੇ ਨੂੰ ਦਿਸ ਸਕਦੀ ਹੈ।
ਇਹਦੀ ਭੈਣ ਹੈ। ਅੱਛਾ,
ਬਹਿ ਜਾ, ਬਹਿ ਜਾ, ਤੂੰ ਗੱਲ ਕਰ।
ਤੁਹਾਨੂੰ ਦੀਦੀ ਆ ਬਾਬਾ ਜੀ। ਬਾਬਾ ਮੇਰੀ ਗੱਲ ਸੁਣ, ਬਾਬਾ ਬਣ ਕੇ ਹਜ਼ਾਰ ਰੁਪਇਆ ਵੱਧ ਲੈ ਲਈ, ਇਹਦੀ ਭੈਣ ਦੀ ਆਤਮਾ ਦਿਖਾ, ਬਹੁਤ ਤੰਗ ਕੀਤਾ ਹੋਇਆ ਉਹਨੇ ਸਾਨੂੰ।
ਹੂੰ ਹੂੰ ਹਜ਼ਾਰ ਨਹੀਂ, ਹਜ਼ਾਰ ਨਹੀਂ, ਪੰਜ ਹਜ਼ਾਰ ਮੰਗਦੀ ਐ ਸਾਹਮਣੇ ਆਉਣ ਦਾ, ਪੰਜ ਹਜ਼ਾਰ ਮੰਗਦੀ ਐ।
ਦੱਸ ਬਾਬਾ ਕਿੱਥੇ ਹੈ? ਬਾਬਾ ਦੱਸ ਕਿੱਥੇ ਹੈ? ਹੈਂ? ਪੰਜ ਹਜ਼ਾਰ ਰੁਪਇਆ
ਹੂੰ, ਇੱਥੇ ਬਹਿ ਜਾ, ਬਹਿ ਜਾ।
ਕਿੱਥੇ?
ਕੁਛ ਨਹੀਂ ਕਹਿਣਾ, ਕੁਛ ਨਹੀਂ ਕਹਿਣਾ, ਕੁਛ ਨਹੀਂ, ਕੁੱਟਦੇ ਨਹੀਂ, ਮਾਰਦੇ ਨਹੀਂ, ਘੂਰਦੇ ਨਹੀਂ, ਕੁਛ ਨਹੀਂ ਕਹਿੰਦੇ।
ਅੱਛਾ
ਬਹਿ ਜਾ ਸਾਹਮਣੇ, ਬਹਿ ਜਾ, ਥੱਲੇ ਬਹਿ ਜਾਓ, ਥੱਲੇ ਬਹਿ ਜਾਓ।
ਬਹਿ ਗਏ, ਬਹਿ ਗਏ ਬਾਬਾ, ਬਹਿ ਗਏ।
ਦੱਸ ਇਹਦਾ ਕੀ ਕਰਨਾ?
ਦੱਸ ਇਸ ਦਾ ਕੀ ਕਰਨਾ ਹੈ?
ਬਾਬਾ ਸਾਨੂੰ ਤੰਗ ਨਾ ਕਰੇ, ਸਾਨੂੰ ਤੰਗ ਨਾ ਕਰੇ, ਇਹਨੂੰ ਇੱਥੋਂ ਲੈ ਜਾ, ਅੱਖਾਂ ਤੋਂ ਦੂਰ ਲੈ ਜਾ ਇਹਨੂੰ।
ਸੁਣਦੀ ਐ ਕੁਛ ਕਹਿ ਰਹੀ ਐ?
ਹੈਂ ਬਾਬਾ ਜੀ, ਬਾਬਾ ਜੀ ਕੀ ਕਹਿੰਦੀ ਹੈ?
ਕਿਉਂ ਤੰਗ ਕਰਦੀ ਐ? ਕਿਉਂ ਤੰਗ ਕਰਦੇ ਗਰੀਬਾਂ ਨੂੰ?
ਬਹੁਤ ਤੰਗ ਕਰਦੀ ਹੈ ਜੀ।
ਕਿਉਂ ਦੁਖੀ ਕਰਦੀ ਐ? ਇਹ ਬਹੁਤ ਦੁਖੀ ਨੇ। ਨਾ ਤੰਗ ਕਰ, ਨਾ ਤੰਗ ਕਰ।
ਹਾਂ ਹਾਂ ਹਾਂ, ਬਹੁਤ ਦੁਖੀ ਹੈ
ਗੱਲ ਸੁਣ ਲੈ ਇੱਕ, ਜੇ ਬਾਬੇ ਆਪਦੀ ਆਈ ਤੇ ਆ ਗਏ ਨਾ, ਤੈਨੂੰ ਐਮਾਜ਼ੋਨ ਦੇ ਜੰਗਲਾਂ 'ਚ ਛੱਡ ਆਉਣਗੇ।
ਬਾਬਾ ਜੀ। ਛੱਡ ਕੇ ਆਓ, ਛੱਡ ਕੇ ਆਓ ਇਹਨੂੰ ਐਮਾਜ਼ੋਨ ਦੇ ਜੰਗਲਾਂ 'ਚ।
ਹੂੰ ਮੰਨ ਜਾ, ਚੰਗੀ ਚਾਹੁੰਨੀ ਹੈ ਤੇ ਮੰਨ ਜਾ, ਭਲੀ ਭਾਂਤੀ ਮੰਨ ਜਾ।
ਹਾਂ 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 ਹਾਂ,
ਨਹੀਂ ਮੰਨਦੀ, ਮੰਨ ਜਾ।
ਕਿਵੇਂ ਮੰਨੂ ਬਾਬਾ ਜੀ?
ਇਹਦੇ ਲਈ ਸਮਗਰੀ ਲੱਗਣੀ ਹੈ, ਸਮਗਰੀ ਲੱਗਣੀ ਆ।
ਸਮਗਰੀ
ਇੱਕ ਸੌ ਇੱਕ ਜੜੀ ਬੂਟੀਆਂ ਦਾ ਪ੍ਰਸ਼ਾਦ ਕਰਕੇ ਇਹਨੂੰ ਚੜਾਉਣਾ ਪੈਣਾ।
ਬਾਬਾ ਜੀ ਚਾਹੇ ਪੰਜ ਸੌ ਬੂਟੀ ਦਾ ਚੜਾ ਦਿਓ, ਪਰ ਇਹਨੂੰ ਲੈ ਜਾਓ।
ਹੂੰ ਰੁਪਈਆ ਬਾਰਾਂ ਹਜ਼ਾਰ ਲੱਗਣਾ ਹੈ, ਬਾਰਾਂ ਹਜ਼ਾਰ ਲੱਗਣਾ ਹੈ।
ਬਾਰਾਂ ਹਜ਼ਾਰ ਰੁਪਇਆ ਬਾਬਾ ਜੀ? ਮੈਂ ਚੌਦਾਂ ਹਜ਼ਾਰ ਰੁਪਇਆ ਦੇਣ ਨੂੰ ਤਿਆਰ ਹੈ ਬਾਬਾ ਜੀ।
ਹੂੰ ਬਸ।
ਮੈਂ ਮੈਂ ਇੰਨਾ ਦੁਖੀ ਹਾਂ, ਇਹਨੂੰ ਲੈ ਜਾਓ।
ਭਗਤਾ ਲੈ ਜੀਏ।
ਲੈ ਜਾ ਬਾਬਾ। ਕੀ ਕਹਿੰਦੀ ਆ ਬਾਬਾ ਜੀ?
ਹੂੰ ਲੱਤਾਂ ਮਾਰਦੀ ਐ, ਹੂੰ ਚੁੰਡੀਆਂ ਵੜਦੀ ਐ।
ਹੈ ਲੱਤਾਂ ਮਾਰਦੀ ਹੈ? ਕਿੱਥੇ ਆ ਬਾਬਾ ਜੀ?
ਹੂੰ
ਹੈ ਕਿੱਥੇ ਆ? ਇਹਦੀ ਭੈਣ ਦੀ ਲੱਤਾਂ ਮਾਰਦੀ ਆ।
ਬਾਬਾ ਜੀ, ਮੈਂ ਤੁਹਾਡੇ ਲਈ ਬੜੇ ਰੀਝਾਂ ਨਾਲ ਖਾਣਾ ਬਣਾਇਆ, ਦੇਸੀ ਘਿਓ ਪਾ ਕੇ।
ਹਾਂ ਹਾਂ ਬਾਬਾ ਜੀ ਲਿਆ ਵੇ।
ਚੁੱਪ ਭਾਈ, ਢੱਕ ਕੇ ਲੈ ਜਾ, ਸਾਰੇ ਘਰ ਸਟਾ ਦੇ ਜਾ। ਢੱਕ ਲਾ ਭਾਈ ਹੱਥ ਤੱਕ।
ਬਾਬਾ ਜੀ ਦੇਸੀ ਘਿਓ ਦਾ ਖਾਣਾ ਬਣਾਇਆ, ਲਿਆ ਵੇ ਨਾ?
ਇਸੇ ਕਿਉਂ
ਹਾਂਜੀ ਹਾਂ, ਲਿਆਓ ਲਿਆਓ ਭਾਬੀ ਜੀ ਲਿਆਓ।
ਜਾਂ ਤੂੰ ਵੀ ਲੈ ਕੇ ਆ ਕੁਛ ਓਏ। ਅਸੀਂ ਰਾਜਸਥਾਨ ਦੇ ਵਿੱਚ, ਅਸੀਂ ਭਗਤਾ ਰਾਜਸਥਾਨ ਦੇ ਵਿੱਚ ਇੱਕ ਵਾਰ ਸਾਰੇ ਪਿੰਡ ਨੂੰ ਦੁਖੀ ਕਰ ਰੱਖਿਆ ਸੀ।
ਅੱਛਾ
ਫੇਰ ਕੀ ਸੀ, ਬਾਬੇ ਗਏ, ਬਾਬਿਆਂ ਨੇ ਜਾ ਕੇ ਆਤਮਾ ਕਾਬੂ ਚ ਕੀਤੀ ਤੇ ਐਮਾਜ਼ੋਨ ਦੇ ਜੰਗਲਾਂ 'ਚ ਜਾ ਕੇ ਸਿੱਧਾ ਹੀ ਬਾਬੇ ਭਸਮ ਕੀਤੀ, ਭਸਮ।
ਹਾਂ, ਅੱਛਾ
ਅਸੀਂ ਉਹਨੂੰ ਵੀ ਭਸਮ ਕਰਕੇ ਆਏ। ਐਮਾਜ਼ੋਨ ਦੇ ਜੰਗਲਾਂ 'ਚ ਤਪੱਸਿਆ ਕਰਕੇ ਭਸਮ ਕੀਤੀ।
ਲੈ ਉਹ ਆ ਗਈ ਭਾਬੀ ਖਾਣਾ ਲੈ ਕੇ। ਲਓ ਬਾਬਾ ਜੀ।
ਲਓ ਬਾਬਾ ਜੀ।
ਕੀ ਆ ਭਾਬੀ? ਅੱਛਾ ਸ਼ਾਹੀ ਪਨੀਰ, ਨਾਨ, ਮਾਖਣੀ ਵਾਲੀ ਲੱਸੀ। ਕਿਆ ਬਾਤ ਆ ਭਾਬੀ, ਬਾਬੇ ਲਈ ਸਪੈਸ਼ਲ ਹੈ।
ਬੁਰੀ ਆਤਮਾ ਜੋ ਨਾਲ ਲੈ ਕੇ ਜਾਣੀ ਹੈ।
ਹਾਂ ਹਾਂ, ਇਹ ਤਾਂ ਹੱਕਦਾਰ ਨੇ ਬਾਬਾ ਸਪੈਸ਼ਲ ਖਾਣੇ ਦੇ, ਹਨਾ। ਲਿਆਓ।
ਭਗਤਾ ਮੇਰਾ ਤਾਂ ਵਰਤ ਹੈ, ਤੂੰ ਖਾ ਲਾ।
ਹਾਂਜੀ ਹਾਂ ਹਾਂ, ਮੈਨੂੰ ਖਾਣ ਦੇ, ਮੈਨੂੰ ਮੌਕਾ ਦੇ।
ਨਹੀਂ ਨਹੀਂ ਨਹੀਂ, ਤੂੰ ਨਹੀਂ ਖਾਣਾ। ਤੂੰ ਖਾਣਾ ਕਿ ਨਹੀਂ?
ਬਾਬਾ ਤੁਹਾਡੇ ਨਸੀਬ 'ਚ ਹੀ ਆ ਚੰਗਾ ਖਾਣਾ, ਤੁਸੀਂ ਖਾਓ।
ਭਗਤਾ ਤੇਰੀ ਘਰ ਵਾਲੀ ਦੀ ਫੋਟੋ ਦਿਖਾ।
ਹਾਂਜੀ ਘਰ ਵਾਲੀ ਦੀ ਫੋਟੋ
ਹਾਂ ਭਗਤਾ।
ਆਏ ਜੀ ਮੇਰੇ ਘਰ ਵਾਲੀ।
ਹੂੰ
ਹਾਂ ਹਾਂ
ਨਾਲ ਲੈ ਕੇ ਜਾਣਾ ਹੈ? ਲੈ ਚੱਲ ਨਾਲ, ਜਿੰਨਾ ਤੰਗ ਇਹਨਾਂ ਨੂੰ ਕੀਤਾ ਤਾਂ ਚੌਗਣਾ ਤੰਗ ਤੈਨੂੰ ਕਰੂੰ।
ਬੈਠੀ ਨੀ।
ਖਾ ਇਹਨੂੰ।
ਕਿੱਥੇ ਫਸ ਗਿਆ, ਪੁੱਠਾ ਪੰਗਾ ਲੈ ਲਿਆ। ਜੇ ਇਹਨਾਂ ਨੂੰ ਦੱਸਦਾ ਤਾਂ ਇਹ ਲੀੜੇ ਪਾੜ ਦੇਣ, ਜੇ ਉਹਨੂੰ ਕੁਛ ਕਹਿਣਾ ਤਾਂ ਇਹ ਲੀੜੇ ਪਾੜਦੀ ਆ।
ਬਾਬਾ ਜੀ ਕਿੱਥੇ ਲੈਵਲ ਵਾਲੀ? ਓ ਬਾਬਾ
ਬਾਬਾ ਜੀ, ਤੁਸੀਂ ਹੈਰਾਨ ਕਿਉਂ ਹੋਈ ਜਾਂਦੇ ਹੋ? ਮੈਂ ਇੰਨੇ ਪਿਆਰ ਨਾਲ ਭੋਜਨ ਬਣਾ ਕੇ ਲਿਆਈ ਹਾਂ ਤੁਹਾਡੇ ਲਈ, ਖਾਓ ਤੁਸੀਂ।
ਖਾਓ ਖਾਓ ਬਾਬਾ ਜੀ, ਹੁਣ ਤਾਂ ਹੁਣ ਹੁਣ ਤੁਹਾਨੂੰ ਖਾਣਾ ਪੈਣਾ ਜੀ, ਇੰਨੀਆਂ ਮਿੰਨਤਾਂ ਤਰਲੇ ਕਦੇ ਕੋਈ ਨਹੀਂ ਕਰਦਾ। ਖਾਓ,
ਖਾਣੇ ਕੇ ਖਵਾਵਾਂ ਖਾਣ ਨੂੰ।
ਹਾਂ ਖਾਣਾ
ਖਾ ਲਾ ਖਾ ਲਾ ਬਾਬਾ ਖਾ ਲਾ, ਇੰਨੀ ਕਿੰਨੇ ਪਿਆਰ ਨਾਲ ਖਵਾ ਰਹੇ। ਇੱਕ ਮਿੰਟ ਮੈਂ ਖਵਾਉਣਾ ਤੁਹਾਨੂੰ ਬਾਬਾ ਜੀ। ਓ ਬਾਬਾ ਜੀ ਖਾਓ ਪਨੀਰ, ਖਾਓ ਖਾਓ ਖਾਓ। ਓ ਹਾਂ ਹਾਂ ਬਾਬਾ ਜੀ, Baba ji ਬਸ ਬਸ ਬਸ।
No, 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 no.
ਬਾਬਾ ਜੀ ਠੀਕ ਹੋ ਤੁਸੀਂ?
ਬਹੁਤ ਤੰਗ,
ਹੈ ਬਾਬਾ ਜੀ ਲੱਗਦਾ ਦੇਸੀ ਘਿਓ ਪਚਿਆ ਨਹੀਂ ਤੁਹਾਡੇ, ਕਾਫੀ ਟਾਈਮ ਬਾਅਦ ਖਾਦਾ ਹਨਾ।
ਬਹੁਤ ਖੜੀ ਆਤਮਾ ਭਾਈ।
ਹਲੇ ਅੱਗੇ ਅੱਗੇ ਦੇਖੀ ਤੇਰੇ ਨਾਲ ਕੀ ਹੁੰਦਾ ਪਖੰਡੀਆ।
ਕੀ ਹੋ ਗਿਆ ਬਾਬਾ, ਉੱਧਰ ਕਿਉਂ ਦੇਖੀ ਜਾਂਦੇ ਹੋ ਤੁਸੀਂ? ਹੈ ਚਲੋ ਚਲੋ ਚਲੋ, ਮੈਨੂੰ ਲੱਗਦਾ ਬਾਬੇ ਦਾ ਦੌਰਾ ਪੈ ਗਿਆ। ਬਾਬਾ ਜੀ ਹੁਣ ਆਖਰੀ ਮੰਤਰ ਪੜ੍ਹ ਜੋ ਬਸ, ਵੀ ਉਹ ਦੁਸ਼ਟ ਆਤਮਾ ਜਿਹੜੀ ਤੁਹਾਡੇ ਅੰਦਰ ਤੁਹਾਨੂੰ ਤੰਗ ਕਰ ਰਹੀ ਹੈ ਉਹ ਸਾਨੂੰ ਤੰਗ ਨਾ ਕਰੇ ਬਾਅਦ ਚ। ਤੂੰ ਕੀ ਲੈ ਕੇ ਆਇਆ ਤਾਇਆ?
ਮੈਂ ਮੈਂ ਇਹਨਾਂ ਲਈ ਗਜਰੇਲਾ ਲੈ ਕੇ ਆਇਆ।
ਹਾਂ ਗਜਰੇਲਾ
ਹਾਂਜੀ, ਚੱਕੋ ਬਾਬਾ ਜੀ।
No, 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 no. ਉਗਰਾ ਭਗਤਾ
ਸ਼ੂਗਰ
ਇਹ ਤਾਂ ਬਾਬਾ ਜੀ ਸ਼ੂਗਰ ਫ੍ਰੀ ਆ ਜੀ, ਚੱਕੋ ਪੀਸ ਤੁਸੀਂ।
ਹੈ,
ਖਾ ਲਓ ਫਿਰ ਬਾਬਾ, ਥੋੜਾ ਜਿਹਾ ਖਾ ਲਓ, ਟੇਸਟ ਕਰ ਲਓ। ਹੈ
ਪੈਕ ਕਰ ਦੇ
ਚਲ ਫਿਰ ਪੈਕ ਕਰ ਦਿੰਦਾ, ਪੈਕ ਕਰ ਦੂੰ ਯਾਰ।
ਆਓ ਜੰਗਲਾਂ 'ਚ ਖਾ ਲੈਣਗੇ।
ਹਾਂ
ਘੂਰਦਾ ਕੀ ਹੈ? ਹਲੇ ਤਾਂ ਤੇਰੇ ਡੇਲੇ ਵੀ ਕੱਢਣੇ ਪਖੰਡੀਆ।
ਡੇਲੇ।
ਡੇਲੇ ਡੇਲੇ ਡੇਲਿਆਂ ਦਾ ਚਾਰ ਚਾਹੀਦਾ ਤਾਂ ਡੇਲਿਆਂ ਦਾ ਚਾਰ ਬਾਬੇ ਨੂੰ।
ਓਏ ਨਹੀਂ ਯਾਰ, ਡੇਲੇ ਰਹੀ ਬਾਹਰ ਆ ਰਹੀ ਆ ਆਤਮਾ।
ਹਾਂ ਆਤਮਾ ਆਤਮਾ ਬਾਹਰ ਆ ਰਹੀ ਹੈ,
ਹਾਂ ਤੁਸੀਂ ਜਾਓ, ਮੈਨੂੰ ਗੱਲ ਕਰਨ ਦੋ ਭਗਤਾ, ਤੁਸੀਂ ਜਾਓ ਭਗਤਾ, ਮੈਨੂੰ ਬੱਸ ਚ ਕਰਨ ਦੇ।
ਜਾਈਏ ਅਸੀਂ ਹੈ ਬਸ ਕਰ ਲਿਓ ਬਾਬਾ ਜੀ। ਆ ਜਾਓ ਆ ਜਾਓ ਆ ਜਾਓ, ਭੱਜ ਕੇ ਭੱਜ ਭੱਜ ਕੇ ਭੱਜ ਕੇ ਆ ਜਾਓ, ਭੱਜ ਕੇ।
ਮਰ ਦੋਸਤ,
ਬੱਸ ਚ ਕਰ ਲਿਓ ਬਾਬਾ ਜੀ, ਬੱਸ ਚ।
ਮੈਨੂੰ ਮਾਫ ਕਰ ਦੇ ਭੈਣੇ, ਮੈਨੂੰ ਮਾਫ ਕਰ ਦੇ। ਮੈਂ ਇਹਦੇ ਆਦੇ ਨੱਕ ਰਗੜਦਾ ਆ, ਨੱਕ ਨੂੰ ਮਿੱਟੀ ਵੀ ਲੱਗੀ ਭੈਣੇ। ਮੈਂ ਤਾਂ ਭੈਣੇ ਗਰੀਬ ਬੰਦਾ, ਮੇਰਾ ਦਿਹਾੜੀ ਕਰਦਾ ਸੀ, ਦਿਹਾੜੀ ਕਰਨੀ ਮੈਨੂੰ ਔਖੀ ਲੱਗੀ, ਪੈਸੇ ਕਮਾਉਣ ਦੇ ਚੱਕਰ 'ਚ ਪਖੰਡੀ ਸਾਧ ਬਣ ਗਿਆ। ਮੈਨੂੰ ਜਾਣ ਦੇ ਆਤਮਾ ਭੈਣੇ,
ਜਾਣ ਦੇ, ਜਾਣ ਦਿੰਦੀ ਤੈਨੂੰ ਮੇਰੀ ਜੁੱਤੀ।
ਮੈਨੂੰ ਇੱਕ ਵਾਰੀ ਮਾਫ ਕਰ ਦੇ, ਮੇਰਾ ਖਹਿੜਾ ਛੱਡ ਦੇ। ਮੈਂ ਤਾਂ ਨਾ ਇਹਨਾਂ ਦੇ ਘਰੇ ਜਿਹੜਾ ਬਾਰਾਂ ਹਜ਼ਾਰ ਰੁਪਏ ਲੱਤਾ, ਉਹਦਾ ਚੌਦਾਂ ਦੇ ਕੇ ਜਾਊਂ, ਬਸ ਇੱਕ ਵਾਰੀ ਮਾਫ ਕਰ ਦੇ, ਇੱਕ ਵਾਰੀ ਮਾਫ ਕਰ ਦੇ। ਮੈਂ ਤਾਂ ਆਤਮਾ ਦੇਖੀ ਨਹੀਂ ਸੀ, ਅੱਜ ਤੈਨੂੰ ਦੇਖਿਆ ਮੈਂ ਤਾਂ ਪਹਿਲੀ ਵਾਰ। ਲੈ ਹੁਣ ਤਾਂ ਹਾੜੇ ਵੀ ਕੱਢ ਲਏ ਭੈਣੇ, ਸੱਚ ਵੀ ਦੱਸਤਾ ਭੈਣੇ, ਸਾਰਾ ਕੁਝ ਕਰਤਾ। ਹੁਣ ਮੈਂ ਜਾਵਾਂ ਭੈਣੇ?
ਜਾਣ ਤਾਂ ਮੈਂ ਤੈਨੂੰ ਦਊਂਗੀ, ਪਰ ਜਾਣ ਤੋਂ ਪਹਿਲਾਂ ਤੈਨੂੰ ਥੋੜੀ ਜਿਹੀ ਸਜ਼ਾ ਵੀ ਦਊਂਗੀ, ਆਤਮਾ ਜੋ ਹੋਈ।
ਨਾ ਨਾ ਭੈਣੇ, ਨਾ ਨਾ ਭੈਣੇ, ਆਈ ਨਾ ਆਤਮਾ ਭੈਣੇ, ਨਾ ਭੈਣੇ, ਨਾ ਭੈਣੇ, ਨਾ ਭੈਣੇ, ਨਾ ਭੈਣੇ, ਆਏ ਆਏ ਨਾ ਭੈਣੇ, ਆਤਮਾ ਭੈਣੇ, ਹਾਏ ਹਾਏ ਭੈਣੇ, ਹਾਏ, ਮੈਂ ਨਹੀਂ ਉਹਦਾ, ਮੈਂ ਨਹੀਂ
ਓ ਬਾਬਾ, ਬਾਬਾ prank ਕਰਦੇ ਆ।
ਮੈਂ ਕੋਈ ਬਾਬਾ ਬੂਬਾ ਨਹੀਂ।
ਓ ਬਾਬਾ ਹੈ, ਓਹੋ, ਪਖੰਡੀ ਬਾਬਾ ਸੀ ਤਾਂ ਕਰਕੇ ਬਾਬੇ ਨਾਲ prank ਹੋ ਗਿਆ। ਜੇ ਕਰਨੀ ਵਾਲਾ ਹੁੰਦਾ ਫਿਰ prank ਨਹੀਂ ਹੋਣਾ ਸੀ। ਤੁਸੀਂ ਵੀ prank ਕਰੋ ਬਾਬੇ ਨਾਲ ਘਰੇ ਬੁਲਾ ਕੇ, ਜੇ ਤੁਹਾਡੇ ਆਸੇ-ਪਾਸੇ ਕੋਈ ਪਖੰਡੀ ਆ। ਸ਼ੇਅਰ ਕਰ ਦਿਓ ਵੀਡੀਓ ਤਾਂ ਕਿ ਵੱਧ ਤੋਂ ਵੱਧ prank ਹੋ ਸਕਣ। ਸਤਿ ਸ੍ਰੀ ਅਕਾਲ ਜੀ।